ਬਟਾਲਾ ਦੇ ਇਲਾਕੇ ਮਾਨ ਨਗਰ ਦੇ ਵਿੱਚ ਇੱਕ ਪੱਚੀ ਸਾਲਾ ਨੌਜਵਾਨ ਰੋਹਿਤ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋਣ ਦੀ ਖਬਰ ਹੈ। ਉੱਥੇ ਹੀ ਮੌਕੇ ਤੇ ਮੌਜੂਦ ਇਲਾਕੇ ਦੇ ਲੋਕਾਂ ਵੱਲੋਂ ਦੱਸਿਆ ਗਿਆ ਹੈ ਕਿ ਮਾਨ ਨਗਰ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ, ਜਦਕਿ ਮ੍ਰਿਤਕ ਦੇ ਪਿਤਾ ਚਰਨਜੀਤ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਰੋਹਿਤ ਨਸ਼ੇ ਦਾ ਆਦੀ ਸੀ ਅਤੇ ਸ਼ਾਮ ਨੂੰ ਉਸਨੇ ਕੰਮ ਕਰਨ ਲਈ ਦਿੱਲੀ ਜਾਣਾ ਸੀ, ਜਿਸ ਦੇ ਲਈ ਉਸ ਨੂੰ ਪੈਸੇ ਵੀ ਦਿੱਤੇ ਸੀ, ਪਰ ਉਸ ਤੋਂ ਪਹਿਲਾਂ ਹੀ ਉਸ ਨੂੰ ਕਿਸੇ ਦਾ ਫੋਨ ਆਇਆ ਤੇ ਉਹ ਘਰੋਂ ਨਿਕਲ ਗਿਆ। ਬਾਅਦ ਵਿੱਚ ਪਤਾ ਲੱਗਿਆ ਕਿ ਉਸ ਦੀ ਲਾਸ਼ ਮਾਨ ਨਗਰ ਇਲਾਕੇ ਦੇ ਖਾਲੀ ਪਲਾਟਾਂ ਵਿੱਚ ਪਈ ਹੈ। ਉੱਥੇ ਹੀ ਇਕੱਠੇ ਹੋਏ ਇਲਾਕੇ ਦੇ ਲੋਕਾਂ ਦਾ ਕਹਿਣਾ ਸੀ ਕਿ ਕਿਸੇ ਵੀ ਸਰਕਾਰ ਕੋਲੋਂ ਨਸ਼ੇ ਉੱਤੇ ਠੱਲ ਨਹੀਂ ਪਾਈ ਗਈ, ਗਰੀਬ ਘਰਾਂ ਉੱਤੇ ਕਾਰਵਾਈ ਕੀਤੀ ਜਾਂਦੀ ਹੈ, ਵੱਡੇ ਨਸ਼ੇ ਦੇ ਸੌਦਾਗਰਾਂ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਸਾਡੇ ਇਲਾਕੇ ਮਾਨ ਨਗਰ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ, ਇੱਥੋਂ ਕੁਝ ਹੀ ਦੂਰੀ ਉੱਤੇ ਸੀਆਈਏ ਸਟਾਫ ਦਾ ਦਫ਼ਤਰ ਹੈ। ਬਾਰ-ਬਾਰ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਉਣ ਤੇ ਵੀ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਉਲਟਾ ਜਦੋਂ ਕਾਰਵਾਈ ਹੋਣ ਲੱਗਦੀ ਹੈ ਤਾਂ ਪੁਲਿਸ ਨਸ਼ਾ ਤਸਕਰ ਨੂੰ ਪਹਿਲਾਂ ਹੀ ਫੋਨ ਕਰਕੇ ਸੁਚੇਤ ਕਰ ਦਿੰਦੀ ਹੈ।
ਅੱਗੇ ਤਾਂ ਚਲੋ ਮਤਲਬ ਠੀਕ ਰਹਿੰਦਾ ਸੀ, ਪਰ ਅੱਜ ਪਤਾ ਨਹੀਂ ਮਤਲਬ ਕੀ ਰੱਬ ਜਾਣੇ। ਅੱਗੇ ਤਾਂ ਚਲੋ ਮਤਲਬ ਘਰ ਆ ਜਾਂਦਾ ਸੀ ਤੇ ਮਤਲਬ ਠੀਕ ਹੀ ਘਰੇ ਰਹਿੰਦਾ।
ਦੋ ਤਿੰਨ ਵਜੇ ਆਇਆ, ਪਤਾ ਨਹੀਂ ਕੀ ਕਿ।
ਪਿੱਛੇ ਜਿਹੇ ਮਤਲਬ ਪੇਟ 'ਚ ਹੋਈ ਦੀ, ਮਤਲਬ ਕਬਜ਼ ਹੋਈ ਦੀ ਸੀ, ਤੇ ਆਹ ਹੁਣ ਥੋੜ੍ਹਾ ਬਹੁਤਾ ਠੀਕ ਹੋਇਆ। ਤੇ ਅੱਜ ਪਤਾ ਨਹੀਂ ਮੈਂ ਕਿੱਦਾਂ ਸੀ, ਮੈਂ ਦਿੱਲੀ ਜਾਣਾ ਵਾ, ਤੇ ਘਰੋਂ ਅਸੀਂ ਤਿੰਨ ਸੌ ਤਿੰਨ ਹਜ਼ਾਰ ਪੰਦਰਾਂ ਸੌ ਰੁਪਈਆ ਵੀ ਦਿੱਤਾ ਇਹਨੂੰ, ਤੇ ਪੰਦਰਾਂ ਸੌ ਰੁਪਈਆ ਦਿੱਤਾ, ਕੱਪੜੇ ਨਵੇਂ ਤੋਂ ਪਾ ਕੇ ਆਇਆ ਵਾ, ਤੇ ਪਿੱਛੋਂ ਬੈਗ ਵੀ ਪਏ, ਕੱਪੜੇ ਪਏ, ਰੋਟੀ ਰਾਟੀ ਪਕਾ ਕੇ ਰੱਖੀ ਦੀ ਹੈ। ਕਹਿੰਦਾ ਮੈਂ ਛੇ ਵਜੇ ਜਾਣਾ ਵਾ, ਤੇ ਇੱਥੇ ਆ ਕੇ ਪਤਾ ਲੱਗਾ ਨੂੰ ਕਿ ਮਤਲਬ ਆਹ ਤੁਹਾਡਾ ਮੁੰਡਾ ਇੱਥੇ ਪਿਆ ਦਾ ਜੀ, ਆਹ ਕੰਮ ਹੋਇਆ। ਅੱਛਾ, ਤਾਂ ਉਹ ਅੰਦਰ ਖਾਤੇ ਤੁਹਾਨੂੰ ਪਤਾ ਫੋਨਾਂ ਕਨੈਕਟ ਚੱਲੀ ਤੇ ਜਾਂਦੀ ਜਾਂਦੇ ਜਾਂਦਾ ਜੀ। ਇਹਨੂੰ ਫੋਨ ਕਰਕੇ ਸੱਦਿਆ ਕਿ ਇਹਨੇ ਕਿ ਆ ਜਾ। ਫੋਨਾਂ ਦੇ ਨਾਲ ਇਹ ਮਾਂ ਪਿਓ ਦੇ ਕਿਸੇ ਮੰਨਦੇ ਸੁਣਦੇ ਨਹੀਂ, ਪੁੱਛੇ ਕਿੱਥੇ ਚੱਲਿਆ, ਦੱਸ ਦੱਸਦੇ ਨਹੀਂ। ਮੰਗ ਇਹ ਕਿ ਅਸੀਂ ਕੀ ਕਰਨੀ ਜੀ, ਅਸੀਂ ਤੁਹਾਡਾ ਜਵਾਨ ਪੁੱਤਰ ਚਲ ਗਿਆ ਜੀ। ਬਥੇਰਾ ਸਮਝਾਉਂਦੇ ਨੇ ਕਿ ਜਿੱਦਾਂ ਹੁਣ ਗੁਰੂ ਵਾਲਾ ਬਣ ਜਾ, ਜੇ ਤੈਨੂੰ ਦੇ ਫਲ ਦਿੱਤੀ ਤੇ ਮੈਂ ਹੁਣ ਫਿਰ ਕੋਸੇ ਚੁਰਾਸੀ ਜੂਨ ਲੱਖ ਜੂਨ ਚ ਪਏਗਾ ਜਾ ਕੇ, ਫਿਰ ਕੁੱਤਾ ਬਿੱਲੀ ਬਣੇਗਾ। ਜੇ ਮਿਲਿਆ ਸੀ ਮੌਕਾ, ਉਹ ਮਾਲਕ ਨਾਲ ਮਿਲਣ ਦਾ ਨਹੀਂ ਮਿਲਿਆ, ਨਸ਼ੇ 'ਚ ਪੈ ਕੇ ਉਸੇ ਤਰ੍ਹਾਂ ਜਿੱਦਾਂ ਆਇਆ ਉਹਦੇ ਚਲ ਗਈ ਰੂਹ। ਜਵਾਨ ਮੌਤਾਂ ਨਸ਼ਾ ਲਈ ਜਾਂਦਾ।
ਇਨਫੋਰਮੇਸ਼ਨ ਆਈ ਕਿ ਆ ਜਿਹੜੇ ਪਲਾਟ ਆ ਮਾਨ ਫਾਰਮ ਦੇ, ਉਹਦੇ ਵਿੱਚ ਡੈੱਡ ਬਾਡੀ ਪਈ ਆ। ਇਹ ਡੈੱਡ ਬਾਡੀ ਲਿਆਏ ਆ। ਬਾਕੀ ਪੋਸਟਮਾਰਟਮ ਦੇ ਆਧਾਰ ਤੇ ਜਿਹੜੀ ਕੋਈ ਚੀਜ਼ ਸਾਹਮਣੇ ਆਈ ਆਪ ਨੂੰ ਸੂਚਿਤ ਕੀਤਾ ਜਾਏਗਾ। ਇਹ ਪੋਸਟਮਾਰਟਮ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ ਨਸ਼ੇ ਨਾਲ ਡੈਥ ਹੋਈ ਕਿੱਦਾਂ ਹੋਈ ਹੈ, ਹੋ ਸਕਦਾ ਗਰਮੀ ਨਾਲ ਹੋਈ ਹੋਏਗਾ। ਇਹ ਤੇ ਕਾਰਵਾਈ ਹੋ ਰਹੀ ਆ ਤੇ ਜਨਤਾ ਸਾਥ ਦੇਣ ਵੱਧ ਤੋਂ ਵੱਧ, ਠੀਕ ਹੈ ਜੀ, ਤੇ ਨਸ਼ੇ ਤੇ ਜਲਦੀ ਜਲਦੀ ਠੱਲ ਪਾਇਆ ਜਾਏਗਾ।